ਅੱਜ ਸਾਡੇ ਤਰਨਤਾਰਨ ਜ਼ਿਲ੍ਹੇ ਦੀ ਮੰਡੀ ਦੇ ਵਿੱਚ ਮੀਟਿੰਗ ਸੀ, ਜਿਹੜੀ ਕਿ ਸਾਡੇ ਪ੍ਰਧਾਨ ਨੇ ਇੱਥੋਂ ਦਿਲਬਾਗ ਜੀ ਪੁਰਾਣੇ ਚੱਲੇ ਆਉਂਦੇ ਆ ਇੱਥੋਂ ਪੱਟੀ ਦੇ ਨਾਲ ਹੀ ਸਾਡੀ ਹੋਰ ਮੰਡੀਆਂ ਵੀ ਪੈਂਦੀਆਂ, ਉਹਨਾਂ ਮੰਡੀਆਂ 'ਚੋਂ ਵੀ ਪ੍ਰਧਾਨ ਆਏ ਆ ਤੇ ਇਹ ਸਾਡੇ ਤਰਨਤਾਰਨ ਦੀ ਦਾਣਾ ਮੰਡੀ ਦੇ ਪ੍ਰਧਾਨ ਨੇ ਦਿਲਬਾਗ ਜੀ। ਨਾਲ ਸਾਡੇ MLA Sardar Manjinder Singh Lalpura ਸਾਹਿਬ, ਸਰਦਾਰ ਸਰਵਣ ਸਿੰਘ ਧੁੰਨ ਸਾਹਿਬ, ਹਲਕਾ ਇੰਚਾਰਜ ਸਾਡੇ ਹਰਮੀਤ ਸਿੰਘ ਸੰਧੂ ਜੀ ਤੇ ਨਾਲ ਸਾਡੇ ਪੰਜਾਬ ਦੇ ਆੜ੍ਹਤੀ ਯੂਨੀਅਨ ਦੇ ਪ੍ਰਧਾਨ ਸਰਦਾਰ ਜਸਵਿੰਦਰ ਸਿੰਘ ਰਾਣਾ ਜੀ ਅੱਜ ਇੱਥੇ ਪਹੁੰਚੇ ਆ। ਪਹਿਲਾਂ ਤੇ ਇਹਨਾਂ ਸਾਰੇ ਸਾਥੀਆਂ ਨੂੰ ਜੀ ਆਇਆਂ ਨੂੰ ਕਹਿੰਦੇ ਆ, ਧੰਨਵਾਦ ਕਰਦੇ ਆ ਵੀ ਸਾਡੀ ਡਿਸਟ੍ਰਿਕਟ ਦੇ ਵਿੱਚ ਆਏ ਆ, ਸਾਡੇ ਇਲਾਕੇ ਦੇ ਵਿੱਚ ਆਏ ਆ। ਜਿੰਨੀਆਂ ਵੀ ਸਾਡੇ ਇਸ ਹਲਕੇ ਦੀਆਂ ਜਾਂ ਇਸ ਜ਼ਿਲ੍ਹੇ ਦੀਆਂ ਮੰਗਾਂ ਨੇ, ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਧਿਆਨ 'ਚ ਲਿਆ ਕੇ ਹੱਲ ਵੀ ਕਰਾਈਆਂ ਜਾਣਗੀਆਂ। ਜਿਹੜੀਆਂ ਕਿਸਾਨਾਂ ਦੀਆਂ ਜਾਂ ਆੜ੍ਹਤੀਆਂ ਦੀਆਂ, ਮਜ਼ਦੂਰਾਂ ਦੀਆਂ ਮੰਗਾਂ ਨੇ, ਉਹ ਵੀ ਹੱਲ ਹੋਣਗੀਆਂ। ਆ ਪਿਛਲੇ ਦਿਨੀਂ ਮਜ਼ਦੂਰਾਂ ਦੀ ਮਜ਼ਦੂਰੀ ਵਧਾਈ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ, 10% ਮਜ਼ਦੂਰੀ ਵਧੀ ਆ, ਮਜ਼ਦੂਰਾਂ ਦੇ ਹੱਕ ਹਿੱਤ 'ਚ ਵੀ ਖੜ੍ਹੇ ਆ। ਨਾਲ ਜਿਹੜੀ 2.5% ਦਾਮੀ ਦੀ ਗੱਲ ਚੱਲਦੀ ਆ, ਉਹ ਵੀ ਅਸੀਂ ਸੈਂਟਰ ਤੋਂ ਲੈ ਕੇ ਆਵਾਂਗੇ, ਜਿਹੜੀ ਕਿ ਸੈਂਟਰ ਨੇ ਮਹਿਜ਼ ਇੱਕ 46 ਰੁਪਈਏ ਕਰਤੀ ਆ, 1.75 ਰੁਪਈਏ ਬਣਦੀ ਆ 46 ਰੁਪਈਆਂ ਨਾਲ। 2425 ਰੁਪਈਏ ਕਣਕ ਦਾ ਭਾਅ ਸੀ, ਉਹਦੇ ਹਿਸਾਬ ਦੇ ਨਾਲ ਵੇਖੀਏ ਤੇ 60 ਰੁਪਈਏ ਕੁਝ ਪੈਸੇ ਦਾਮੀ ਬਣਦੀ ਆ, ਵੀ 14 ਰੁਪਈਏ ਦਾਮੀ ਕੁਇੰਟਲ ਦੇ ਪਿੱਛੇ ਡਾਤੀ ਆੜ੍ਹਤੀਆਂ ਦੀ। ਹਮੇਸ਼ਾ ਮਹਿੰਗਾਈ ਹੁੰਦੀ ਆ ਤੇ ਮਹਿੰਗਾਈ ਦੇ ਨਾਲ ਜਿੰਸ ਦਾ ਵੀ ਭਾਅ ਵੱਧਦਾ, ਮਜ਼ਦੂਰੀ ਵੀ ਵੱਧਦੀ ਆ। ਤੇ ਉਸੇ ਤਰ੍ਹਾਂ ਚਲੋ ਦਾਮੀ ਇਹਨਾਂ ਦੀ 2.5% ਤੋਂ ਵਧਣੀ ਨਹੀਂ ਸੀ ਤੇ ਘੱਟ ਵੀ ਨਹੀਂ ਕਰਨੀ ਚਾਹੀਦੀ, ਜਿਵੇਂ ਭਾਅ ਵੱਧਦਾ ਤੇ ਆੜ੍ਹਤੀਆਂ ਦੀ ਜਿਹੜੀ ਦਾਮੀ ਉਹ ਵੀ ਵੱਧਦੀ ਜਾਂਦੀ। ਇਹ ਪਿਛਲੀ ਕਾਂਗਰਸ ਗੌਰਮੈਂਟ ਨੇ ਸੈਂਟਰ ਗੌਰਮੈਂਟ ਨਾਲ ਰਲ ਕੇ ਅਮੈਂਡਮੈਂਟ ਕਰਕੇ ਅਪ ਟੂ 2.5 ਜਿਹੜਾ ਸ਼ਬਦ ਪਾਤਾ ਮੰਡੀ ਬੋਰਡ ਦੇ ਵਿੱਚ। ਅਪ ਟੂ 2.5 ਦਾ ਮਤਲਬ ਵੀ 2.5% ਤੱਕ, 2.5% ਤੱਕ ਤਾਂ ਕਰਤਾ। 46 ਰੁਪਈਏ ਤੋਂ ਲੈ ਕੇ ਵੀ ਜਿਵੇਂ 60 ਰੁਪਈਏ ਕੁਝ ਪੈਸੇ ਬਣਨੇ ਸੀ, ਉਹ 46 ਰੁਪਈਆਂ ਤੋਂ ਘਟ ਕੇ ਸੈਂਟਰ ਗੌਰਮੈਂਟ ਇਕੱਲਾ 1 ਰੁਪਈਆ ਵੀ ਦੇ ਸਕਦੀ ਹੈ, 1% ਨਹੀਂ, ਇਕੱਲਾ 1 ਰੁਪਈਆ। ਇਹ ਤੇ ਆੜ੍ਹਤੀਆਂ ਨੂੰ ਇੱਕ ਮੁੱਠ ਹੋ ਕੇ ਕੇਂਦਰ ਸਰਕਾਰ ਨਾਲ ਲੜਾਈ ਲੜਨੀ ਪਊ, ਯੂਨੀਅਨ ਇੱਕ ਕਰਨੀ ਪਊ। ਜਿਹੜੀ ਕੇਂਦਰ ਨੇ ਸਾਡੇ ਪੈਸੇ ਘਟਾਏ ਆ ਇੱਥੋਂ ਪੰਜਾਬ ਦੇ ਆਗੂਆਂ ਨੇ ਰਲ ਕੇ, ਕਾਂਗਰਸ ਦੇ ਬੰਦਿਆਂ ਨੇ, ਉਹ ਅਸੀਂ ਆਪਦੇ ਹੱਕ ਹਕੂਕ ਪੰਜਾਬ ਵਾਲੇ ਲੈਣਾ ਜਾਣਦੇ ਆ। ਤੇ ਕਈ ਨਾ ਸਾਡੇ ਆੜ੍ਹਤੀਏ ਭਰਾ ਕਹਿ ਦਿੰਦੇ ਆ ਵੀ ਪੰਜਾਬ ਗੌਰਮੈਂਟ ਦੇ ਦੇ। ਉਹ ਭਰਾਵੋ, ਪੰਜਾਬ ਗੌਰਮੈਂਟ ਲਈ 50-100 ਕਰੋੜ ਰੁਪਈਆ ਕੋਈ ਏਡੀ ਵੱਡੀ ਅਮਾਉਂਟ ਨਹੀਂ ਗੀ, ਪਰ ਗੱਲ ਸਹੇ ਦੀ ਨਹੀਂ, ਗੱਲ ਪਏ ਦੀ ਆ। ਅੱਗੇ ਪ੍ਰੋਕਿਉਰਮੈਂਟ ਦੇ ਵੇਲੇ ਜਿਹੜੀ ਸੀਸੀ ਲਿਮਟ ਜਾਰੀ ਹੁੰਦੀ ਆ, ਉਹਦੇ 'ਚ ਹਰ ਸੀਜ਼ਨ ਦੇ ਵਿੱਚ 1000 ਕਰੋੜ ਰੁਪਈਆ ਪੰਜਾਬ ਗੌਰਮੈਂਟ ਪਾਉਂਦੀ ਆ। ਤੇ ਜੇ ਆਪਾਂ ਇਹ ਵੀ 150 ਕਰੋੜ ਜਿਹੜਾ ਦਾਮੀ ਦਾ ਬਣਦਾ ਵਾ, ਜਿਹੜੇ ਉਤਲੇ 14 ਰੁਪਈਆਂ ਨਾਲ ਬਣਦਾ, ਉਹ ਜੇ ਤੇ ਪੰਜਾਬ ਗੌਰਮੈਂਟ ਨੇ ਦੇਣਾ ਸ਼ੁਰੂ ਕਰਤਾ ਤੇ ਸੈਂਟਰ ਦਾ ਕੀ ਆ? ਉਹ ਕਹਿਣਗੇ ਕੋਈ ਨਹੀਂ, ਇਹ ਭਾਰ ਝੱਲੀ ਜਾਂਦੇ ਆ, ਅਗਲੀ ਵਾਰੀ ਸੀਸੀ ਲਿਮਟ ਅੱਧੀ ਕਰ ਦਿਓ।
ਆਪਾਂ ਤਗੜੇ ਹੋ ਕੇ ਆਪਦੇ ਹੱਕ ਜੋ ਸੈਂਟਰ ਤੋਂ ਬਣਦੇ, ਸੈਂਟਰ ਤੋਂ ਲੈਣੇ ਆ। EPF ਜਿਹੜਾ ਸੈਂਟਰ ਗੌਰਮੈਂਟ ਕੱਢਦੀ ਆ, ਉਹ EPF ਆਪਾਂ ਜਿਹੜਾ ਦਾਮੀ ਤੇ ਜਾਂ ਲੇਬਰ ਤੇ ਪੈਂਦਾ, ਉਹ ਆਪਾਂ ਬੰਦ ਕਰਾਉਣਾ। ਯਾਰ, ਲੇਬਰ ਦਾਮੀ ਤੇ ਕਾਹਦਾ EPF ਬਣਦਾ ਕੇਂਦਰ ਦਾ? ਉਹ ਵੀ ਨਜਾਇਜ਼ ਕੱਟਿਆ ਜਾਂਦਾ, ਮੁੜ ਕੇ ਵਾਪਸ ਨਹੀਂ ਆਉਂਦਾ। ਬਹਾਨਾ ਇਹ ਹੁੰਦਾ ਵੀ ਇੱਕ ਵਾਰ ਕਟਾ ਦਿਓ, ਮੁੜ ਕੇ ਤੁਹਾਡੇ ਅਕਾਊਂਟ 'ਚ ਵਾਪਸ ਆ ਜਾਊਗਾ। ਅਸੀਂ ਤੇ ਕੋਈ 2-4% ਬੰਦੇ ਵੇਖੇ ਜਿਨ੍ਹਾਂ ਦਾ ਵਾਪਸ ਆਉਂਦਾ, ਦੂਜਿਆਂ ਦਾ ਤੇ ਮੁੜ ਕੇ ਪੇਪਰਾਂ ਦੀ ਗਲਤੀਆਂ ਕਰਕੇ ਉਹ ਵਾਪਸ ਹੀ ਨਹੀਂ ਆਉਂਦਾ EPF। ਕਿਉਂ ਪ੍ਰਧਾਨ ਜੀ, ਇਸ ਤਰ੍ਹਾਂ ਹੀ ਹੁੰਦਾ? ਬਿਲਕੁਲ, ਬਿਲਕੁਲ। ਉਹ EPF ਚੋਂ ਮੁੜ ਕੇ ਰੁਪਈਆ ਨਹੀਂ ਲੱਭਦਾ। ਤੇ ਮੈਂ ਇਹਨਾਂ ਸਾਰੇ ਆੜ੍ਹਤੀ ਭਰਾਵਾਂ ਨੂੰ ਇੱਥੇ ਵਿਸ਼ਵਾਸ ਦਿਵਾਇਆ, ਬਤੌਰ ਪੰਜਾਬ ਸਰਕਾਰ ਦੇ ਵਿੱਚ ਵਜ਼ੀਰ ਦੇ ਤੌਰ ਤੇ ਸਾਡੇ MLA ਸਾਹਿਬਾਨਾਂ ਨੇ, ਨਾਲ ਸਾਡੇ ਜਸਵਿੰਦਰ ਰਾਣਾ ਜੀ, ਇਹ ਪ੍ਰਧਾਨ ਬਣੇ ਨੇ ਨਵ ਨਿਯੁਕਤ। ਪਹਿਲਾਂ ਤੇ ਇਹਨਾਂ ਨੂੰ ਵਧਾਈ ਦਿੰਦੇ ਆ ਵੀ ਇਹ ਸਾਡੇ ਇਲਾਕੇ 'ਚ ਪਹਿਲੀ ਵਾਰ ਆਏ ਆ, ਇਹਨਾਂ ਨੂੰ ਲੱਖ ਲੱਖ ਮੁਬਾਰਕਾਂ। ਬਾਕੀ ਜਿੰਨੇ ਵੀ ਆੜ੍ਹਤੀਆਂ ਦੇ ਮਸਲੇ ਆ, ਉਹ ਪਿਛਲੀ ਵਾਰਾਂ ਜਿਹੜੀ ਮੀਟਿੰਗ ਹੋਈ ਆ, ਪਿਛਲੀ ਮੀਟਿੰਗ ਦੇ ਵਿੱਚ 12 ਮੰਗਾਂ ਰੱਖੀਆਂ ਆੜ੍ਹਤੀ ਯੂਨੀਅਨ ਨੇ ਪੰਜਾਬ ਗੌਰਮੈਂਟ ਅੱਗੇ, ਜਿਹਦੇ ਚੋਂ ਅੱਠ ਮੰਗਾਂ ਪੰਜਾਬ ਗੌਰਮੈਂਟ ਨਾਲ ਸੰਬੰਧਿਤ ਸਨ ਤੇ ਚਾਰ ਮੰਗਾਂ ਸੈਂਟਰ ਗੌਰਮੈਂਟ ਨਾਲ। ਜਿਹੜੀਆਂ ਅੱਠ ਪੰਜਾਬ ਗੌਰਮੈਂਟ ਨਾਲ, ਉਹ ਅਸੀਂ ਮੌਕੇ ਤੇ ਹੀ ਸਾਰੀਆਂ ਹੱਲ ਕਰਵਾਤੀਆਂ। ਜਿਹੜੀਆਂ ਚਾਰ ਸੈਂਟਰ ਵਾਲੀਆਂ, ਉਹ ਵੀ ਅਸੀਂ ਇਹਨਾਂ ਨਾਲ ਵਾਅਦਾ ਕਰਦੇ ਹਾਂ, ਸਰਦਾਰ ਭਗਵੰਤ ਸਿੰਘ ਮਾਨ ਤੇ ਅਸੀਂ ਸਾਰੇ ਆੜ੍ਹਤੀਆਂ ਦੇ ਵਕੀਲ ਬਣ ਕੇ ਸੈਂਟਰ ਗੌਰਮੈਂਟ ਨਾਲ ਅੱਗੇ ਹੋ ਕੇ ਲੜਾਂਗੇ ਤੇ ਆੜ੍ਹਤੀਆਂ ਦੇ ਹੱਕ, ਪੰਜਾਬ ਦੇ ਹੱਕ, ਕਿਸਾਨਾਂ ਦੇ ਹੱਕ ਲਿਆ ਕੇ ਦੇਵਾਂਗੇ। ਆਹ ਜਿਹੜਾ ਹੁੰਦਾ ਨਾ ਡਾਲਾ, ਨਾ ਪੰਜਾਬ ਸਰਕਾਰ ਦਾ, ਨਾ ਕੇਂਦਰ ਸਰਕਾਰ ਦਾ, ਇਹ ਲੇਬਰ ਵੱਲੋਂ ਜਦੋਂ ਮੰਡੀਆਂ 'ਚ ਮਾਲ ਆਉਂਦਾ, ਉਦੋਂ ਧੱਕੇਸ਼ਾਹੀ ਨਾਲ ਹੀ ਇਹਨਾਂ ਤੋਂ ਪੈਸੇ ਲਏ ਜਾਂਦੇ ਆੜ੍ਹਤੀਆਂ ਤੋਂ ਤੇ ਟਰੱਕਾਂ ਵਾਲਿਆਂ ਤੋਂ। ਉਹ ਕੋਸ਼ਿਸ਼ ਇਹ ਹੋਊਗੀ ਵੀ ਲੇਬਰ ਜਿਹੜੀ ਆ, ਉਹ ਧੱਕੇਸ਼ਾਹੀ ਨਾ ਕਰੇ, ਜੋ ਉਹਨਾਂ ਦੀ ਲੇਬਰ ਬਣਦੀ ਆ, ਉਹ ਲੇਬਰ ਲੈਣ। ਜਿਹੜਾ ਡਾਲਾ ਵਾ, ਉਹਦਾ ਭਾਰ ਮੁੜ ਕੇ ਟਰੱਕਾਂ ਵਾਲਿਆਂ ਤੇ ਤੇ ਆੜ੍ਹਤੀਆਂ ਤੇ ਪੈਂਦਾ, ਉਹ ਨਜਾਇਜ਼ ਭਾਰ ਨਾ ਪਵੇ। ਬਾਕੀ ਜਿਹੜੇ ਟੈਂਡਰ ਪਾਉਣ ਦੀ ਪ੍ਰਕਿਰਿਆ, ਉਹਦੇ ਵਿੱਚ ਅਸੀਂ ਇਹ ਕਲੌਜ਼ ਪਾਤਾ ਵੀ ਜੇ ਕੋਈ ਟੈਂਡਰਕਾਰ ਜਿਹਦੇ ਕੋਲ ਟਰੱਕ ਹੈ ਨਹੀਂ, ਉਹ ਮਾਲ ਆੜ੍ਹਤੀਆ ਵੀ ਢੋ ਸਕਦਾ। ਜੇ ਆੜ੍ਹਤੀਏ ਕੋਲ ਟਰੱਕ ਹੈ ਨਹੀਂ, ਉਹ ਮਾਲ ਮਿਲਿੰਗ ਕਰਨ ਵਾਲਾ ਸ਼ੈਲਰ ਮਿੱਲ ਦਾ ਮਾਲਕ ਉਹ ਵੀ ਢੋ ਸਕਦਾ। ਉਹ ਵੀ ਅਸੀਂ ਸੋਧ ਕਰਤੀ ਆ, ਅਮੈਂਡਮੈਂਟ ਕਰਤੀ ਆ ਉਹ ਕਾਨੂੰਨ ਦੇ ਵਿੱਚ। ਤੇ ਨਾਲ ਜਿਹੜੇ ਅੱਗੇ ਲੁੱਟ ਕਰਦੇ ਸੀ ਟੈਂਡਰਕਾਰ, ਉਹਨਾਂ ਨੂੰ ਵੀ ਸਖਤ ਚੇਤਾਵਨੀ ਆ, ਜੋ ਤੁਸੀਂ ਮੰਡੀਆਂ ਦੇ ਵਿੱਚ ਟਰੱਕਾਂ ਵਾਲਿਆਂ ਨਾਲ ਜਾਂ ਲੇਬਰ ਨਾਲ ਕਰਦੇ, 1-1 ਰੁਪਈਆ ਉਹਨਾਂ ਦਾ ਦਿਓ। ਜੇ ਕੋਈ ਟੈਂਡਰਕਾਰ 1 ਰੁਪਈਆ ਵੀ ਕਿਸੇ ਲੇਬਰ ਵਾਲੇ ਦਾ ਜਾਂ ਟਰੱਕ ਵਾਲੇ ਦਾ ਮਾਰੂਗਾ, ਉੱਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ।
ਸਰ, ਮੌਕੇ ਪਰੇਸ਼ਾਨ ਹੁੰਦੇ ਨੇ।
ਵੇਖੋ, ਜਿਹੜੇ ਬਾਹਰੋਂ ਕੋਈ ਸ਼ੈਲਰਾਂ ਵਾਲੇ ਆਪਦੇ ਮੋਇਸਚਰ ਮੀਟਰ ਲੈ ਕੇ ਆਉਂਦੇ ਆ ਜਾਂ ਆੜ੍ਹਤੀਏ ਆਪਦੇ ਮੋਇਸਚਰ ਮੀਟਰ ਰੱਖਦੇ ਆ, ਉਹਨਾਂ ਮੋਇਸਚਰ ਮੀਟਰਾਂ ਤੇ ਕੋਈ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ। ਮੋਇਸਚਰ ਮੀਟਰ ਜਿਹੜਾ ਸਰਕਾਰ ਵੱਲੋਂ ਵੈਲਿਡ ਆ, ਉਹ ਆ ਮਾਰਕੀਟ ਕਮੇਟੀ ਦਾ ਮੋਇਸਚਰ ਮੀਟਰ। ਜਾਂ ਤੇ ਇਹ ਆਪਦਾ ਮੋਇਸਚਰ ਮੀਟਰ ਉਹਦੇ ਨਾਲ ਅਟੈਚ ਕਰ ਲੈਣ ਵੀ ਜੋ ਮੋਇਸਚਰ ਮਾਰਕੀਟ ਕਮੇਟੀ ਦਾ ਮੋਇਸਚਰ ਮੀਟਰ ਕੱਢਦਾ, ਉਹਦੇ ਅਨੁਸਾਰ ਹੀ ਹੋਵੇ, ਤੇ ਜੇ ਇਹਨਾਂ ਦਾ ਗਲਤ ਕੱਢਦਾ, ਇਹਨਾਂ ਦੇ ਮੋਇਸਚਰ ਮੀਟਰ ਆ, ਉਹ ਅਗਾਂਹ ਜ਼ਬਤ ਕਰਾਵਾਂਗੇ, ਕਿਉਂਕਿ ਉਹਦੇ ਨਾਲ ਕਿਸਾਨਾਂ 'ਚ, ਆੜ੍ਹਤੀਆਂ 'ਚ ਤੇ ਮਜ਼ਦੂਰਾਂ 'ਚ ਦਰਾਰ ਪੈਂਦੀ ਆ ਜਦੋਂ ਸ਼ੈਲਰਾਂ ਵਾਲੇ ਆਪਦੇ ਮੋਇਸਚਰ ਮੀਟਰ ਲੈ ਕੇ ਆਉਂਦੇ ਆ। ਆੜ੍ਹਤੀਆ ਨਹੀਂ ਚਾਹੁੰਦਾ ਕਿਸੇ ਕਿਸਾਨ ਦੀ ਲੁੱਟ ਹੋਵੇ। ਆੜ੍ਹਤੀਆ ਤੇ ਕਿਸਾਨ ਜਿਹੜਾ ਇਹ ਤੇ ਨਹੁੰ ਮਾਸ ਦਾ ਰਿਸ਼ਤਾ ਆ। ਇਹਨਾਂ ਨੂੰ ਤੇ ਹੁੰਦਾ ਵੀ ਸਾਡਾ ਕਿਸਾਨ ਦਾ ਜਿੰਨਾ ਭਾਅ ਵੱਧ ਲੱਗ ਜੇ, ਓਨਾ ਚੰਗਾ। ਇਹ ਜਦੋਂ ਸ਼ੈਲਰ ਵਾਲਾ ਲੈ ਕੇ ਆਉਂਦਾ ਨਾ, ਕਈ ਸ਼ੈਲਰ ਵਾਲਿਆਂ ਕੀ ਕੀਤਾ ਹੁੰਦਾ, ਉਹ ਆਪਦੇ ਸ਼ੈਲਰ ਦੇ ਵਿੱਚ ਆਮ ਬੰਦੇ ਦੀ ਐਂਟਰੀ ਉਹਨਾਂ ਬੰਦ ਕੀਤੀ ਹੁੰਦੀ ਆ। ਬਾਹਰੋਂ ਕੰਡੇ ਤੋਂ ਤੁਲ ਕੇ ਜਾਂਦਾ, 5 ਕੁਇੰਟਲ ਗੱਡੀ ਦਾ weight ਵੱਧ ਹੁੰਦਾ, ਜਦੋਂ ਅੰਦਰ ਤੁਲਦਾ 5 ਕੁਇੰਟਲ weight ਘਟ ਜਾਂਦਾ। ਕਈ ਸ਼ੈਲਰ ਇਹੋ ਜਿਹੇ ਆ ਜਿਨ੍ਹਾਂ ਦੇ ਮੁੜ ਕੇ ਕੰਡੇ ਸੈੱਟ ਕਰਾਏ ਆ, ਠੀਕ ਕਰਾਏ ਆ। ਇਸ ਤਰ੍ਹਾਂ ਹੀ ਗਾਂਹ ਵੀ ਜੇ ਕੋਈ ਸ਼ੈਲਰ ਵਾਲਾ ਆਪਦੇ ਕੰਡੇ 'ਚ ਫਰਕ ਪਾਊ ਜਾਂ ਮੋਇਸਚਰ ਮੀਟਰ 'ਚ ਫਰਕ ਪਾਊ, ਇਹਨਾਂ ਲੋਕਾਂ ਤੇ ਸਖਤ ਕਾਰਵਾਈ ਕੀਤੀ ਜਾਊ। ਇਹ ਗੱਲ ਆ, ਕੋਈ ਨਾਰਾਜ਼ ਨਹੀਂਗਾ, ਸਾਰੇ aamaadmiparty ਦੇ ਸਿਪਾਹੀ ਆ, ਸਾਰੇ ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ ਜੋ ਕਹਿ ਦੇਣਗੇ ਉਸ ਵੇਲੇ ਮੰਨ ਲੈਣਗੇ। ਪਾਰਟੀ ਇੱਕ ਮੁੱਠ ਆ। ਜਦੋਂ ਪਰਿਵਾਰ 'ਚ ਕਈ ਨਾ ਆਪਸ 'ਚ ਹੋ ਜੇ ਨਾ ਮਾੜੀ ਮੋਟੀ ਉਨੀ ਇੱਕੀ, ਪਰਿਵਾਰ ਕਈ ਨਾ ਗੁੱਸੇ ਰਾਜੀ ਹੋ ਜਾਂਦਾ, ਤੇ ਜਦੋਂ ਪਰਿਵਾਰ ਨਾਲ ਪੇਚਾ ਪੈ ਜੇ ਕਿਸੇ ਦਾ ਤਾਂ ਪਰਿਵਾਰ ਫਿਰ ਇਕੱਠਾ ਹੋ ਜਾਂਦਾ। ਉਹ ਗੱਲ ਆਮ ਆਦਮੀ ਪਾਰਟੀ ਦੀ ਆ, ਇਹ ਪਰਿਵਾਰ ਸਾਰਾ ਇੱਕ ਮੁੱਠ ਆ। ਪਾਰਟੀ ਨੇ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਹਲਕਾ ਇੰਚਾਰਜ ਲਾਇਆ ਇੱਥੋਂ। ਆਮ ਆਦਮੀ ਪਾਰਟੀ ਇੱਥੋਂ ਸ਼ਾਨ ਨਾਲ ਜਿੱਤੂਗੀ, ਵੱਡੀ ਲੀਡ ਨਾਲ ਜਿੱਤੂਗੀ। ਲੋਕ ਵੱਡੇ ਮਾਰਜਨ ਨਾਲ ਆਮ ਆਦਮੀ ਪਾਰਟੀ ਦੀ ਝੋਲੀ 'ਚ ਇਹ ਸੀਟ ਪਾਉਣਗੇ।
ਸਰ, ਹਰਮੀਤ ਸਿੰਘ ਸੰਧੂ ਯਾਨੀ ਕਿ ਫਿਰ ਟਿਕਟ ਪੱਕੀ ਹੋ ਗਈ ਹੈ ਜੀ?
ਇਹ ਤੁਹਾਡੇ ਵੱਲੋਂ ਪੱਕੀ ਪੱਕੀ ਆ, ਮੀਡੀਆ ਵੱਲੋਂ ਪਹਿਲਾਂ ਪੱਕੀ ਹੁੰਦੀ ਆ ਜੀ।
ਨਹੀਂ, ਠੀਕ
ਜੋ ਮੀਡੀਆ ਕਹਦੇ ਉਹ ਪੱਕਾ ਡਨ ਆ।
ਬਿਲਕੁਲ ਸਰ।
ਹਾਂਜੀ, ਮੀਡੀਆ ਕੋ ਖਬਰ ਪਹਿਲਾਂ ਹੁੰਦੀ ਆ, ਪਾਰਟੀ ਕੋ ਤੇ ਹੋਰ ਬੰਦਿਆਂ ਕੋ ਸੂਤਰ ਘੱਟ ਹੁੰਦੇ, ਮੀਡੀਆ ਕੋ ਸੂਤਰ ਵੱਧ ਹੁੰਦੇ ਆ। ਜੋ ਤੁਸੀਂ ਕਹਿ ਦੋਗੇ ਅਸੀਂ ਉਹ ਮੰਨ ਲਾਂਗੇ।
ਮੀਟਿੰਗ ਸੀ ਜਿਹੜੀ ਕਿ ਸਾਡੇ ਦਿਲਬਾਗ ਸਿੰਘ ਜੀ ਦੀ ਪ੍ਰਧਾਨਗੀ ਦੇ ਹੇਠ ਮੀਟਿੰਗ ਹੋਈ ਹੈ। ਸਾਡੇ ਮਾਨਯੋਗ ਕੈਬਨਿਟ ਵਜ਼ੀਰ ਔਰ ਸਾਡੇ ਆੜ੍ਹਤੀ ਐਸੋਸੀਏਸ਼ਨ ਦੇ ਚੇਅਰਮੈਨ ਸਾਹਿਬ ਸ਼੍ਰੀ ਲਾਲਜੀਤ ਸਿੰਘ ਭੁੱਲਰ ਸਾਹਿਬ ਵਿਸ਼ੇਸ਼ ਤੌਰ ਤੇ ਇੱਥੇ ਆਏ ਨੇ। ਇਹਨਾਂ ਦੇ ਨਾਲ ਸਾਰੇ MLA ਸਾਹਿਬਾਨ ਵੀ ਇੱਥੇ ਆਏ ਨੇ। ਅਸੀਂ ਇਹਨਾਂ ਸਾਰਿਆਂ ਨੂੰ ਪਹਿਲਾਂ ਤਾਂ ਜੀ ਆਇਆਂ ਵੀ ਕਹਿੰਦੇ ਹਾਂ, ਸਾਡੀ ਆੜ੍ਹਤੀ ਐਸੋਸੀਏਸ਼ਨ ਤਰਨਤਾਰਨ ਵੱਲੋਂ ਵੀ ਤੇ ਪੰਜਾਬ ਵੱਲੋਂ ਵੀ। ਅੱਜ ਸਾਡੇ ਬਹੁਤ ਸਾਰੇ ਮਸਲੇ ਸੀ ਜੋ ਪਿੱਛੇ ਸਾਡੀ 29/7 ਨੂੰ ਸਰਕਾਰ ਨਾਲ ਮੀਟਿੰਗ ਹੋਈ ਹੈ, ਜਿਹੜੇ ਮਸਲੇ ਉਹਦੇ 'ਚ ਹੱਲ ਹੋਏ ਨੇ ਉਹ ਵੀ ਅਸੀਂ ਸਾਰੇ ਆੜ੍ਹਤੀਆਂ ਨੂੰ ਉਹਨਾਂ ਮਸਲਿਆਂ ਤੋਂ ਜਾਣੂ ਕਰਵਾਇਆ ਔਰ ਸਾਨੂੰ ਪੰਜਾਬ ਸਰਕਾਰ ਨੇ ਵਿਸ਼ਵਾਸ ਦਿਵਾਇਆ ਕਿ ਜਿਹੜੇ ਸਾਡੇ 2-3 ਮਸਲੇ ਰਹਿ ਗਏ ਜੋ ਕੇਂਦਰ ਨਾਲ ਸੰਬੰਧਿਤ ਨੇ, ਭਾਵੇਂ ਉਹ ਆੜ੍ਹਤ 2.5% ਕਰਨ ਦਾ ਹੈ, EPF ਦਾ ਮਸਲਾ ਹੈ ਜਾਂ ਸਾਈਲੋ ਗੋਦਾਮਾਂ ਦਾ ਹੈ, ਉਹ ਵੀ ਕੇਂਦਰ ਸਰਕਾਰ ਤੋਂ ਹੱਲ ਕਰਵਾ ਕੇ ਦੇਣਗੇ। ਜਿਸ ਦਿਨ ਦੀ ਵੀ ਸਾਡੀ ਇਹ ਨਵੀਂ ਚੋਣ ਹੋਈ ਹੈ, ਪੰਜਾਬ ਸਰਕਾਰ ਨੇ ਸਾਡੇ ਬਹੁਤ ਸਾਰੇ ਕੰਮ ਕਰਨੇ ਸ਼ੁਰੂ ਕਰ ਦਿੱਤੇ ਨੇ, ਜਿਨ੍ਹਾਂ ਦੀਆਂ ਕੁਝ ਨੋਟੀਫਿਕੇਸ਼ਨਾਂ ਹੋ ਚੁੱਕੀਆਂ ਨੇ, ਜਿਨ੍ਹਾਂ 'ਚ ਬਹੁਤ ਵੱਡੀ ਰਾਹਤ ਜਿਹੜੀ ਹੈ ਉਹ ਮਜ਼ਦੂਰਾਂ ਨੂੰ ਦਿੱਤੀ ਗਈ ਹੈ। ਜੋ ਬੀਤੇ ਦਿਨੀ 10% ਰੇਟ ਮਜ਼ਦੂਰੀ ਦੇ ਵਿੱਚ ਜਿਹੜੇ ਮੰਡੀ ਮਜ਼ਦੂਰਾਂ ਦੇ ਮਜ਼ਦੂਰੀ ਦਾ ਕੰਮ ਕਰਦੇ ਨੇ ਮੰਡੀਆਂ ਦੇ ਵਿੱਚ, ਉਹਨਾਂ ਦੇ ਰੇਟਾਂ 'ਚ ਵਾਧਾ ਕੀਤਾ ਗਿਆ। ਉਹ 10% ਵਾਧਾ ਕੀਤਾ ਗਿਆ, ਜਿਹਦੇ ਨਾਲ ਲਗਭਗ 100 ਕਰੋੜ ਰੁਪਈਆ ਜੀਰੀ ਦੇ ਵਿੱਚ ਤੇ 50 ਕਰੋੜ ਰੁਪਈਏ ਕਣਕ ਦੇ ਵਿੱਚ ਜਿਹੜਾ ਹੈ 150 ਕਰੋੜ ਰੁਪਈਆ ਉਹ ਮਜ਼ਦੂਰਾਂ ਦੀ ਸਿੱਧੇ ਤੌਰ ਤੇ ਜੇਬ 'ਚ ਆਏਗਾ। ਇਹਦੇ ਨਾਲ ਹੀ ਕੁਝ ਇੱਕ ਦੋ ਲਫ਼ਜ਼ ਅਮੈਂਡਮੈਂਟ ਜਿਹੜੀਆਂ ਨੇ ਪਿਛਲੀ ਸਰਕਾਰ ਵੇਲੇ ਮੰਡੀ ਬੋਰਡ ਦੀਆਂ ਚੇਂਜ ਕਰ ਦਿੱਤੀਆਂ ਗਈਆਂ ਸੀ। ਐਕਟ ਦੇ ਵਿੱਚ ਪ੍ਰੋਵੀਜ਼ਨ ਜਿਹੜੀ 2.5% ਦੀ ਹਟਾ ਕੇ ਅਪ ਟੂ 2.5% ਦਾ ਲਫ਼ਜ਼ ਪਾ ਚੁੱਕੇ ਸੀ, ਜੋ ਮੰਤਰੀ ਜੀ ਨੇ ਦੱਸਿਆ ਉਹ ਵੀ ਸਾਡਾ ਹੱਲ ਹੋਣ ਜਾ ਰਿਹਾ ਹੈ। ਬਿਜਲੀ ਦੇ ਕਨੈਕਸ਼ਨਾਂ ਦਾ ਟੈਂਪਰੇਰੀ ਦਾ ਮੁੱਦਾ ਸੀ, ਉਹ ਵੀ ਸਾਡਾ ਹੱਲ ਹੋਣ ਜਾ ਰਿਹਾ ਹੈ। ਜੇ OTS scheme ਦਾ ਮਸਲਾ ਸੀ ਜੋ ਮੰਡੀ ਬੋਰਡ ਨਾਲ ਸੰਬੰਧਿਤ ਹੈ, ਉਹ ਵੀ ਸਾਨੂੰ ਜਿਹੜਾ ਸੈਕਟਰੀ ਸਾਹਿਬ ਨੇ ਵਿਸ਼ਵਾਸ ਦਵਾਇਆ ਹੱਲ ਹੋਣ ਜਾ ਰਿਹਾ। ਸੋ ਅਸੀਂ ਬਹੁਤ ਸਾਰੇ ਮਸਲੇ ਨੇ ਜਿਹੜੇ ਪੰਜਾਬ ਸਰਕਾਰ ਦੀ ਰਹਿਨਮਾਈ ਦੇ ਹੇਠ ਔਰ ਸਾਡੇ ਮਾਨਯੋਗ ਮੰਤਰੀ ਜੀ ਜੋ ਸਾਡੀ ਆੜ੍ਹਤੀ ਐਸੋਸੀਏਸ਼ਨ ਦੇ ਚੇਅਰਮੈਨ ਨੇ, ਜਿਨ੍ਹਾਂ ਤੇ ਸਾਨੂੰ ਪੂਰਨ ਵਿਸ਼ਵਾਸ ਹੈ ਕਿ ਇਹਨਾਂ ਨੇ ਸ਼ੁਰੂ ਤੋਂ ਲੈ ਕੇ ਆੜ੍ਹਤੀਆਂ ਦੇ ਹਿੱਤਾਂ ਦੀ ਗੱਲ ਕੀਤੀ ਹੈ ਤੇ ਹੁਣ ਤੇ ਉਹ ਕੈਬਨਿਟ ਵਜ਼ੀਰ ਨੇ। ਔਰ ਸਭ ਤੋਂ ਵੱਡੀ ਗੱਲ ਕਿ ਉਹ ਜੋ ਪ੍ਰੋਕਿਉਰਮੈਂਟ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਇੱਕ ਕਮੇਟੀ ਬਣੀ ਹੈ, ਉਹਦੇ 'ਚ ਵੀ ਉਹ ਮੈਂਬਰ ਨੇ। ਸੋ ਉੱਥੇ ਵੀ ਉਹ ਸਾਡੀ ਵਕਾਲਤ ਕਰ ਰਹੇ ਨੇ। ਸਾਨੂੰ ਲੱਗਦਾ ਨਹੀਂ ਕਿ ਸਾਡਾ ਆਉਣ ਵਾਲੇ ਦਿਨਾਂ 'ਚ ਕੋਈ ਵੀ ਮਸਲਾ ਜਿਹੜਾ ਉਹ ਪੰਜਾਬ ਸਰਕਾਰ ਤੱਕ ਰਹੇਗਾ, ਸਾਰੇ ਮਸਲੇ ਹੱਲ ਹੋਣਗੇ। ਇੱਕ ਫੈਸਲਾ ਅੱਜ ਅਸੀਂ ਸਾਰੇ ਆੜ੍ਹਤੀਆਂ ਦੀ ਹਾਜ਼ਰੀ 'ਚ ਕੀਤਾ ਹੈ ਕਿ ਜੇ ਕੋਈ ਐਕਸਪੋਰਟਰ, ਕੋਈ ਖਰੀਦਦਾਰ ਬਾਸਮਤੀ ਦੀ ਪੇਮੈਂਟ ਜਿਹੜੀ ਹੈ ਉਹ 30/8 ਤੱਕ ਕਲੀਅਰ ਨਹੀਂ ਕਰਦਾ, ਭਾਵੇਂ ਉਹ ਤਰਨਤਾਰਨ ਨਾਲ ਸੰਬੰਧਿਤ ਹੋਵੇ, ਭਾਵੇਂ ਫਾਜ਼ਿਲਕਾ ਨਾਲ ਜਾਂ ਕਿਸੇ ਹੋਰ ਸ਼ਹਿਰ ਨਾਲ ਹੋਵੇ, ਉਹਦੀ ਪਰਚੇਜ ਅਸੀਂ ਪੂਰੇ ਪੰਜਾਬ 'ਚ ਜਿਹੜੀ ਹੈ ਬੰਦ ਕਰ ਦਿਆਂਗੇ ਜੇ ਕੋਈ ਪਿਛਲੀ ਅਦਾਇਗੀ ਆੜ੍ਹਤੀਆਂ ਦੀ ਨਹੀਂ ਕਰਦਾ। ਤੇ ਜਿਹੜੇ ਆੜ੍ਹਤ ਵਾਲੇ ਸਾਡੇ ਮਸਲੇ ਨੇ, ਉਹਦੇ ਲਈ ਵੀ ਅਸੀਂ ਸਾਰੇ ਐਮਐਲਏ ਸਾਹਿਬਾਨ ਕੋਲ ਜਾ ਕੇ ਜਿਹੜਾ ਹੈ ਉਹਨਾਂ ਨੂੰ ਮੰਗ ਪੱਤਰ ਦਿਆਂਗੇ ਤਾਂ ਕਿ ਸਾਡੀ ਸੀਐਮ ਸਾਹਿਬ ਕੋਲ ਆਵਾਜ਼ ਪਹੁੰਚੇ ਤੇ ਸੀਐਮ ਸਾਹਿਬ ਸਾਡੀ ਆਵਾਜ਼ ਜਿਹੜੀ ਹੈ ਉਹ ਕੇਂਦਰ ਸਰਕਾਰ ਤੱਕ ਪਹੁੰਚਾ ਸਕਣ। ਸੋ ਅਸੀਂ ਸਾਰੇ ਹੀ ਪੰਜਾਬ ਦੇ ਆੜ੍ਹਤੀ ਵੀਰਾਂ ਨੂੰ ਅਪੀਲ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਕੋਈ ਵੀ ਮਸਲਾ ਜਿਹੜਾ ਉਹ ਪੈਂਡਿੰਗ ਨਹੀਂ ਰਹਿਣਾ। ਜੋ ਇੱਥੇ ਡਾਲੇ ਦੇ ਰੂਪ 'ਚ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਲੁੱਟ ਹੁੰਦੀ ਹੈ ਜਾਂ ਟਰਾਂਸਪੋਰਟਰ ਇੱਥੇ ਲੁੱਟ ਕਰਦੇ ਨੇ, ਉਹ ਵੀ ਜਿਹੜਾ ਅਸੀਂ ਬਿਲਕੁਲ ਅੱਜ ਤੋਂ ਬੰਦ ਕਰ ਦਿੱਤੀ ਗਈ ਹੈ। ਚਾਹੇ ਲਿਫਟਿੰਗ ਸਾਨੂੰ ਰੋਕਣੀ ਪਵੇ, ਸੀਜ਼ਨ ਦੇ ਦੌਰਾਨ ਕੋਈ ਵੀ ਕੰਮ ਸਾਨੂੰ ਰੋਕਣਾ ਪਵੇ, ਅਸੀਂ ਕੋਈ ਵੀ ਨਜਾਇਜ਼ ਕਟੌਤੀ ਜਿਹੜੀ ਹੈ ਉਹ ਨਹੀਂ ਦਿਆਂਗੇ, ਜਿਹਦੇ ਲਈ ਵੀ ਸਮੁੱਚੇ ਆੜ੍ਹਤੀਆਂ ਨੇ ਤਾੜੀਆਂ ਵਜਾ ਕੇ, ਹੱਥ ਖੜ੍ਹੇ ਕਰਕੇ ਜਿਹੜਾ ਹੈ ਉਹ ਇਸ ਫੈਸਲੇ ਤੇ ਮੋਹਰ ਲਾਈ ਹੈ।
ਪ੍ਰੋਗਰਾਮ ਇਹ ਵੀ ਪੰਜਾਬ ਪ੍ਰਧਾਨ ਆਪਣੇ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਰਾਣਾ ਜੀ ਆਪਣੇ ਚ ਆਏ ਸੀ ਇੱਥੇ ਤੇ ਸਾਡੀਆਂ ਮੁਸ਼ਕਲਾਂ ਸੁਣਨ ਵਾਸਤੇ, ਨਾਲ ਮੰਤਰੀ ਲਾਲਜੀਤ ਭੁੱਲਰ ਜੀ ਤੇ ਸਾਰੇ ਐਮਐਲਏ ਸਾਹਿਬ ਹਰਮੀਤ ਸਿੰਘ ਸੰਧੂ ਜੀ ਵੀ ਆਏ ਸੀ ਇੱਥੇ ਤੇ ਸਾਡੀਆਂ ਜਿੰਨੀਆਂ ਮੰਡੀ ਦੀਆਂ ਮੁਸ਼ਕਲਾਂ ਵਾ ਉਹਨਾਂ ਸਾਡੀਆਂ ਸੁਣੀਆਂ। ਉਹ ਕਹਿੰਦੇ ਵੀ ਤੁਰੰਤ ਤੁਹਾਡਾ ਹੱਲ ਕਰਾਇਆ ਜਾਊਗਾ। ਸਾਡੀਆਂ ਮੇਨ ਮੁਸ਼ਕਲਾਂ ਜਿਹੜੀਆਂ ਹੈਗੀਆਂ ਸੀ ਉਹ ਹੈਗੀਆਂ ਡਾਲੇ ਦੀਆਂ, ਠੀਕ ਹੈ ਜੀ। ਬਾਕੀ 2.5% ਦਾਮੀ ਦਾ ਸੀ, ਮੋਇਸਚਰ ਦਾ ਹੈਗਾ ਸੀ, ਮੋਇਸਚਰ ਕੱਟ ਦਾ ਜਿਹੜਾ ਮੋਇਸਚਰ ਕੱਟ ਲੱਗਦਾ, ਤੇ ਇਹ ਸਾਰੀਆਂ ਮੁਸ਼ਕਲਾਂ ਸਾਰੀਆਂ ਅਸੀਂ ਦੱਸੀਆਂ ਉਹਨਾਂ ਨੇ ਕਿਹਾ ਤੁਰੰਤ ਤੁਹਾਡੀਆਂ ਜਿਹੜੀਆਂ ਹੱਲ ਕਰਾਈਆਂ ਜਾਣ।
ਅਗਰ ਪ੍ਰਧਾਨ ਜੀ, ਕੋਈ ਮਸਲਾ ਜਿਹੜੀ ਆ ਤੁਹਾਡੇ ਨਾਲ ਮਸਲੇ ਆ, ਜੇ ਨਹੀਂ ਹੱਲ ਹੁੰਦੇ ਤਾਂ ਫਿਰ?
ਵੇਖੋ ਜੀ, ਸਰਕਾਰ ਅੱਜ ਜਿਹੜੀ ਸਰਕਾਰ ਸਾਡੇ ਦੁਆਰ ਆਈ ਆ, ਆਪ ਮੁਸ਼ਕਲਾਂ ਸੁਣਨ ਆਈ ਹੈ। ਜਦੋਂ ਆਪ ਮੁਸ਼ਕਲਾਂ ਸੁਣਨ ਆਉਂਦੇ ਆ ਤੇ ਇਹਦਾ ਮਤਲਬ ਵੀ ਉਹ ਉਹਨਾਂ ਨੇ ਹੱਲ ਕਰਨੀ ਤਾਂ ਹੀ ਸੁਣਨ ਆਉਂਦੇ।
ਤੁਹਾਨੂੰ ਵਧੀਆ ਲੱਗਾ ਜੀ?
ਸਾਨੂੰ ਬਹੁਤ ਵਧੀਆ ਲੱਗਾ ਕਿਉਂਕਿ ਸਾਡੇ ਕੋਲ ਅੱਜ ਤੱਕ ਕਦੀ ਨਹੀਂ ਹੋਇਆ ਕਿ ਮਤਲਬ ਜਿਹੜੀ ਸਰਕਾਰ ਤੁਹਾਡੇ ਕੋਲ ਆਪ ਆ ਕੇ ਤੁਹਾਡੀਆਂ ਮੁਸ਼ਕਲਾਂ ਸੁਣੇ। ਇਹ ਪਹਿਲੀ ਵਾਰ ਹੋਇਆ ਕਿ ਸਰਕਾਰ ਨੇ ਆ ਕੇ ਸਾਡੇ ਵਿੱਚ ਬਹਿ ਕੇ ਤੇ ਸਾਡੀਆਂ ਜਿਹੜੀਆਂ ਮੰਡੀ ਦੀਆਂ ਮੁਸ਼ਕਲਾਂ, ਸਾਡੇ ਹਲਕੇ ਦੀਆਂ ਜਿੰਨੀਆਂ ਮੰਡੀਆਂ, ਉਹਨਾਂ ਦੀਆਂ ਮੁਸ਼ਕਲਾਂ ਆ ਕੇ ਸੁਣੀਆਂ ਤੇ ਉਹਦਾ ਹੱਲ ਵੀ ਕਰਨ ਦਾ ਨਾਲ ਹੀ ਉਹਨਾਂ ਨੇ ਤੁਰੰਤ ਕਿਹਾ ਵੀ ਅਸੀਂ ਕਰਾਂਗੇ। ਲਾਲਜੀਤ ਭੁੱਲਰ ਜੀ ਜਿਹੜੇ ਸਾਡੇ ਬਹੁਤ ਵਧੀਆ ਹਰਮਨ ਪਿਆਰੇ ਨੇਤਾ ਜੀ ਆ ਤੇ ਉਹਨਾਂ ਦਾ ਜਿਹੜਾ ਸੁਭਾਅ ਬਹੁਤ ਵਧੀਆ, ਕੰਮ ਕਰਨ ਦਾ ਤਰੀਕਾ ਵੀ ਬਹੁਤ ਵਧੀਆ ਉਹਨਾਂ ਦਾ। ਉਹ ਨਾਲੋਂ ਨਾਲ ਹੀ ਜਿਹੜੀਆਂ ਗੱਲਾਂ ਜੋ ਵੀ ਉਹਨਾਂ ਨੂੰ ਪੁਆਇੰਟ ਅਸੀਂ ਦੱਸਦੇ ਆ, ਉਹ ਨਾਲੋਂ ਨਾਲ ਹੀ ਹੱਲ ਕਰਦੇ।
ਜਿਹੜੇ ਕਾਲੜਾ ਪ੍ਰਧਾਨ ਸੀ, ਹਾਂਜੀ, ਉਹ ਪ੍ਰਧਾਨ ਤੇ ਇਹ ਪ੍ਰਧਾਨ, ਕੀ ਫਰਕ ਨਜ਼ਰ ਆਇਆ ਜੀ?
ਵੇਖੋ ਜੀ, ਜਿਹੜੇ ਜਸਵਿੰਦਰ ਰਾਣਾ ਜੀ ਆ, ਇਹ ਕਰਦੇ ਆ ਲੋਕਾਂ ਵਾਸਤੇ ਕੰਮ, ਉਹ ਕਰਦੇ ਆ ਆਪਣੇ ਵਾਸਤੇ ਕੰਮ।
ਕੀ ਨਾਮ ਉਹਨਾਂ ਦਾ?
ਕਾਲੜਾ ਜੀ।